ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ। ਅੱਜ ਮੈਂ ਪੇਮੈਂਟ ਲੈ ਕੇ ਆਇਆ ਛੇਵੀਂ ਪਟਿਆਲਾ ਸ਼ਾਹੀ ਪੱਗ ਦੀ ਲੈਂਥ 7.5 ਮੀਟਰ ਕੱਪੜਾ ਜਿਹੜਾ ਆਪਾਂ ਲੜ ਵਰਤਿਆ ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਹਿਲੇ ਲੜ ਲਾਉਣਾ, ਸਿਰ ਦੇ ਸੈਂਟਰ ਤੋਂ ਲੈ ਕੇ ਆਉਣਾ ਲੜ ਨੂੰ, ਪੂਣੀ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਤੋਂ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਡ ਕਰਨਾ, ਚਾਰ ਉਂਗਲਾਂ ਜਿਹੜਾ ਲੜ ਨੂੰ ਉੱਤੇ ਲੋਡ ਕਰਕੇ ਤੇ ਫਿਰ ਲੜ ਨੂੰ ਡਬਲ ਫੋਲਡ ਕਰਾਂਗੇ। ਡਬਲ ਫੋਲਡ ਕਰਕੇ ਤੇ ਫਿਰ ਜਿਹੜਾ ਲੜ ਨੂੰ ਸਾਫ਼ ਕਰ ਲੈਣਾ। ਤੇ ਫਿਰ ਜਿੰਨਾ ਤੁਸੀਂ ਇਹਦਾ ਫਾਸਲਾ ਰੱਖਣਾ ਚਾਹੁੰਦੇ, ਤੁਸੀਂ ਉਹਨਾਂ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਫਿਰ ਬਾਅਦ ਵਿੱਚ ਜਿਹੜਾ ਆਪਾਂ ਲੜ ਲਏ ਸੀ, ਉਹਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ ਤੇ ਉਸਨੂੰ ਸਾਫ਼ ਕਰ ਲੈਣਾ ਤੇ ਉਹਦੀ ਮੋਟਾਈ ਜਿਹੜੀ ਉਹ ਲੋਡ ਕਰ ਲੈਣੀ ਆ। ਤੇ ਚੰਗੀ ਤਰ੍ਹਾਂ ਜਿਹੜੀ ਸਫਾਈ ਕਰਕੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲੇ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਉਹ ਤੋਂ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਕੇ ਜਿਹੜਾ ਲੜ ਨੂੰ ਬੈਕ ਤੋਂ ਪਿੰਚ ਕਰਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਡ ਕਰਨਾ ਤੇ ਫਿਰ ਦੋ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਤੇ ਫਿਰ ਜਿੰਨਾ ਆਪਾਂ ਪਹਿਲਾਂ ਦਾ ਫਾਸਲਾ ਰੱਖਣਾ, ਲੜ ਦਾ ਫਾਸਲਾ ਰੱਖ ਕੇ ਤੇ ਫਿਰ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਹੁਣ ਜਿਹੜਾ ਆਪਾਂ ਲੜ ਲਏ ਸੀ, ਉਹਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ ਤੇ ਉਹਨੂੰ ਸਾਫ਼ ਕਰ ਲੈਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਉਹ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਡ ਕਰਨਾ, ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਡ ਕਰਕੇ ਤੇ ਫਿਰ ਜਿੱਥੇ ਆਪਾਂ ਪਹਿਲਾਂ ਲੜ ਮੋੜਿਆ ਸੀ, ਉੱਥੇ ਜਿਹੜਾ ਲੜ ਨੂੰ ਮੋੜਾਂਗੇ। ਤੇ ਫਿਰ ਜਿਹੜਾ ਲੜ ਨੂੰ ਦੋ ਵਾਰ ਮੋੜ ਕੇ ਮੋਟਾਈ ਜਿਹੜੀ ਉਹ ਸੈੱਟ ਕਰਕੇ ਉਹਨੂੰ ਟਾਈਟ ਕਰ ਲੈਣਾ ਚੰਗੀ ਤਰ੍ਹਾਂ, ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ।
ਤੇ ਨਾਲ ਦੀ ਨਾਲ ਉੱਤੇ ਲੜਾਈ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਉੱਤੇ ਲੜਾਈ ਸੈਟਿੰਗ ਕਰ ਲਈ, ਆਪਣਾ ਜਿਹੜਾ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲੇ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪੂਣੀ ਦਾ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਚਾਰ ਉਂਗਲ ਜਿਹੜਾ ਲੜ ਨੂੰ ਉੱਤੇ ਲੋਡ ਕਰਨਾ। ਤੇ ਫਿਰ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਤੇ ਫਿਰ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਫਿਰ ਜਿੰਨਾ ਆਪਾਂ ਪਹਿਲੇ ਲੜ ਦਾ ਫਾਸਲਾ ਰੱਖਣਾ, ਆਪਾਂ ਲੜ ਦਾ ਫਾਸਲਾ ਜਿਹੜਾ ਲੋਡ ਕਰਕੇ ਤੇ ਨਾਲ ਦੀ ਨਾਲ ਬਾਈ ਫੇਰ ਕੇ ਉਹਦੀ ਸਫਾਈ ਕਰ ਲੈਣੀ ਆ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪੂਣੀ ਦਾ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲ ਜਿਹੜਾ ਲੜ ਨੂੰ ਉੱਤੋਂ ਲੋਡ ਕਰਨਾ। ਚਾਰ ਉਂਗਲ ਜਿਹੜਾ ਲੜ ਨੂੰ ਉੱਤੋਂ ਲੋਡ ਕਰਕੇ ਤੇ ਫਿਰ ਨੱਕ ਦੀ ਸੀਧ ਜਿਹੜਾ ਲੜ ਨੂੰ ਫੋਲਡ ਕਰ ਦੇਣਾ। ਨੱਕ ਦੀ ਸੀਧ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਫਿਰ ਜਿੱਦਾਂ ਤੁਸੀਂ ਇਹਦਾ ਫਾਸਲਾ ਰੱਖਣਾ ਚਾਹੁੰਦੇ ਹੋ, ਤੁਸੀਂ ਉਹਨਾਂ ਦਾ ਫਾਸਲਾ ਰੱਖ ਕੇ, ਜਿੰਨਾ ਆਪਾਂ ਪਹਿਲੇ ਦਾ ਫਾਸਲਾ ਰੱਖਣਾ, ਲੜ ਦਾ ਫਾਸਲਾ ਰੱਖ ਕੇ ਨੱਕ ਦੀ ਸੀਧ ਜਿਹੜਾ ਲੜ ਨੂੰ ਫੋਲਡ ਕਰ ਦੇਣਾ। ਨੱਕ ਦੀ ਸੀਧ ਜਿਹੜਾ ਲੜ ਨੂੰ ਫੋਲਡ ਕਰਕੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜੀ ਆਪਣੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਨੱਕ ਤੇ ਸੀ, ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੀਏ ਤੋਂ ਥੋੜ੍ਹਾ ਜਿਹਾ ਗਾਂਹ ਕਰਕੇ, ਤੇ ਫਿਰ ਜਿੱਥੇ ਆਪਣੀ ਛੇਵਾਂ ਲੜ ਦੇ ਫੋਲਡ ਕਰੇ ਹੋਏ ਵਲ ਹੋਣਗੇ ਉਹਨਾਂ ਨੂੰ ਵਲਾਂ ਨੂੰ ਥੱਲੇ ਵੱਲ ਨੂੰ ਖਿੱਚ ਕੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰ ਲੈਣਾ ਲੜ ਨੂੰ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਲੜ ਨੂੰ ਬੈਕ ਤੋਂ ਚੜਾਈ 'ਚ ਲੈ ਕੇ ਆਉਣਾ। ਲੜ ਨੂੰ ਬੈਕ ਤੋਂ ਚੜਾਈ 'ਚ ਲਿਆ ਕੇ ਮੂਹਰੇ ਲਿਆ ਕੇ ਆਪਾਂ ਉਹਦੀ ਚੌੜਾਈ ਘਟਾ ਦੇਣੀ ਆ। ਤੇ ਫਿਰ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਫਿਰ ਜਿੰਨਾ ਆਪਾਂ ਪਹਿਲਾਂ ਅੱਖ 'ਤੇ ਰੱਖੇ ਓਨਾ ਲੜ ਨੂੰ ਅੱਖ 'ਤੇ ਰੱਖ ਕੇ ਚੰਗੀ ਤਰ੍ਹਾਂ ਉਸ ਵਿੱਚੋਂ ਵਲ ਜਿਹੜੇ ਆਪਾਂ ਕੱਢ ਕੇ ਫਿਰ ਪੱਗ ਪਿੰਨ ਦੇ ਥੱਲੇ ਰੱਖਾਂਗੇ ਲੜ ਨੂੰ। ਜਿਹੜੇ ਉੱਤੇ ਵਲ ਰਹਿੰਦੇ ਆ ਉਹਨਾਂ ਨੂੰ ਆਪਾਂ ਬਾਜ ਨਾਲ ਕੱਢ ਲੈਣਾ ਹੈ। ਤੇ ਫਿਰ ਪੱਗ ਪਿੰਨ ਦੇ ਥੱਲੇ ਰੱਖ ਕੇ ਜਿਹੜਾ ਆਪਾਂ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿੰਨੀ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਲੜ ਨੂੰ ਉੱਤੇ ਦੱਬ ਲੈਣਾ ਹੈ। ਤੇ ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ ਤੁਸੀਂ ਦੋ ਜਾਂ ਤਿੰਨ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜੇ ਆਪਣੇ ਥੱਲੇ ਵਾਲੇ ਬੈਕ ਦੇ ਲੜ ਲਾਉਣ ਹੋਣਗੇ ਉਹਨਾਂ ਨੂੰ ਤੁਸੀਂ ਸਾਫ਼ ਕਰ ਲਈ, ਉਹਨਾਂ ਦੀ ਸੈਟਿੰਗ ਕਰ ਲਈ, ਤੁਸੀਂ ਜਿਹੜਾ ਆਪਣਾ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਜਿਹੜੀ ਆਪਣੀ ਸ਼ੇਪ ਆ ਉਹ ਵੀ ਜਿਹੜੀ ਆਪਾਂ ਲੋਡ ਕਰ ਲੈਣੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲੇ ਵਾਲੇ ਸਿਰ ਦੇ ਸੈਂਟਰ ਚੋਂ ਉਹਦਾ ਬੈਕ ਤੋਂ ਖਿੱਚ ਲੈਣਾ। ਬੈਕ ਤੋਂ ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਲੈਣਾ। ਫੈਲਾ ਕੇ ਫੇਰ ਖਿੱਚਾਂਗੇ। ਖਿੱਚਣ ਤੋਂ ਬਾਅਦ ਜਿੱਥੋਂ ਕਿਤੋਂ ਸਨਕ ਰਹਿੰਦਾ ਉੱਥੋਂ ਆਪਾਂ ਉਂਗਲੀਆਂ ਨੂੰ ਦੱਬ ਕੇ ਬਾਜ ਫੇਰ ਕੇ ਜਿਹੜਾ ਆਪਾਂ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ। ਫਿਰ ਇੱਕ ਵਾਰ ਫੇਰ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਸਿਰ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰਕੇ ਜਿਹੜਾ ਆਪਾਂ ਬੈਕ ਲੜ ਲਗਾਉਣਾ ਅੱਧਾ ਸੱਜਿਓਂ ਅੱਧਾ ਖੱਬੇ ਫੋਲਡ ਕਰ ਲੈਣਾ। ਫਿਰ ਉਸ ਨੂੰ ਖਿੱਚ ਲੈਣਾ, ਖਿੱਚ ਕੇ ਫਿਰ ਚੌੜਾਈ 'ਚ ਕਰਕੇ ਤੇ ਫਿਰ ਜਿਹੜਾ ਆਪਾਂ ਲੜ ਨੂੰ ਪਿੱਛੇ ਦੱਬ ਲੈਣਾ। ਲੜ ਨੂੰ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਫੈਲਾ ਦੇਣਾ। ਜਲਦੀ ਨੂੰ ਲੈ ਕੇ ਆ ਜਾਂਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।